ਹਾਂਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਅੱਜ ਫਿਰ ਆਪਾਂ ਵੀਡੀਓ ਬਾਹਰ ਬਣਾਉਣ ਲੱਗੇ ਹਾਂ ਤੇ ਆਪਣੀ ਦੇਖਦੇ ਆਪਾਂ ਇੱਧਰ ਸਹੀ ਲੱਗਿਆ ਆਪਾਂ ਨੂੰ। ਤੇ ਆਪਾਂ ਨੇ ਤੁਹਾਨੂੰ ਦੱਸਿਆ ਵੀ ਸੀ ਸ਼ਹੀਦੀ ਦਿਹਾੜੇ ਕਰਕੇ ਗੁਰਦੁਆਰਾ ਸਾਹਿਬ ਸੁਖਮਨੀ ਸਾਹਿਬ ਪਾਠ ਚੱਲਦੇ ਆ ਤੇ ਵਿੱਚ ਆਵਾਜ਼ ਆਉਂਦੀ ਹੋਊਗੀ, ਤੇ ਚਲੋ ਕੋਈ ਗੱਲ ਨਹੀਂ ਜੀ। ਤੇ ਆਪਾਂ ਤੁਹਾਨੂੰ ਮੈਂ ਕਿਹਾ ਚਲੋ ਬਾਹਰ ਹੀ ਦਿਖਾ ਦਿੰਦੀ ਹਾਂ। ਮੈਂ ਅੱਜ ਟੋਪੀਆਂ ਬਣ ਕੇ ਆਈਆਂ ਸੀ ਮੇਰੇ ਕੋਲੇ, 10 ਕੁ ਵਜੇ ਆਈਆਂ, 10:30, ਤੇ ਮੈਂ ਕਿਹਾ ਚਲੋ ਮੈਂ ਦਿਖਾਵਾਂ ਤੁਹਾਨੂੰ। ਤੇ ਬਸ ਕੰਮ ਧੰਦਾ ਕਰਕੇ ਵਿਹਲੇ ਹੋਏ ਸੀਗੇ ਤੇ ਮੈਂ ਕਿਹਾ ਅੱਜ ਤੁਹਾਨੂੰ ਟੋਪੀਆਂ ਦਿਖਾ ਦਿੰਦੀ ਹਾਂ। ਲਓ ਜੀ, ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ ਟੋਪੀ। ਕਿੰਨੇ ਪੀਸ ਬਣ ਕੇ ਆਏ ਆਪਾਂ ਦੇਖ ਲੈਂਦੇ ਹਾਂ ਜੀ। 1, 2, 3, 4, 5, 6, 7, 7 ਪੀਸ ਬਣ ਕੇ ਆਏ ਆ, ਕੁਛ ਹਜੇ ਬਣੀ ਜਾਂਦੇ ਆ। ਤੇ ਮੈਂ ਉਹਨਾਂ ਨੂੰ ਸੁਨੇਹਾ, ਮੈਂ ਵੈਸੇ ਉਹਨੂੰ ਕਿਹਾ ਸੀ, ਮੈਂ ਕਿਹਾ ਕਿਉਂਕਿ ਚਲੋ ਹੁਣ ਕੋਈ ਨਾ ਕੋਈ ਮੰਗਵਾ ਲੈਂਦਾ। ਉਹ ਤਾਂ ਕਹਿੰਦੇ ਸਾਰੀਆਂ ਇਕੱਠੀਆਂ ਫੜਾ ਕੇ ਜਾਵਾਂਗੇ। ਮੈਂ ਕਿਹਾ ਨਹੀਂ, ਚੱਲ ਤੁਸੀਂ ਇਹ ਤਾਂ ਪਹੁੰਚਦੀਆਂ ਕਰੋ ਨਾ ਮੇਰੇ ਕੋਲ। ਪਤਾ ਨਹੀਂ ਤੁਹਾਨੂੰ ਦੀਂਹਦਾ ਹੋਊਗਾ ਕਿ ਨਹੀਂ। ਆਪਾਂ ਇੱਧਰ ਜਿਹੇ ਹੁੰਦੇ ਤੇ ਆਪਾਂ ਬਾਹਰ ਹੀ ਬੈਠੇ ਸੀਗੇ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਟੋਪੀਆਂ, ਤਾਂ ਕਾਹਨੂੰ ਬਾਹਲਾ ਕੈਮਰਾ ਹਿੱਲੀ ਜਾਂ ਹਿਲਾਉਣੇ ਆਪਾਂ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਆਪਾਂ ਤੁਹਾਨੂੰ ਟੋਪੀਆਂ ਦਿਖਾਉਣੀਆਂ, ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਮੰਗਵਾ ਸਕਦੇ ਆ। ਤੇ ਰੇਟ ਤੁਹਾਨੂੰ ਮੈਂ ਵੀ ਆਪਾਂ ਪਹਿਲੇ ਦੱਸ ਦਿੰਦੇ ਹੁੰਦੇ ਵੀ 200, 200 ਰੁਪਈਆ ਰੇਟ ਹੁੰਦਾ ਹੈਗਾ। ਲਓ ਜੀ, ਬਲੈਕ ਕਲਰ ਦੇ ਵਿੱਚ ਆਪਾਂ ਨਾ ਪਤਾ ਨਹੀਂ। ਹਾਂ, ਆਪਾਂ ਇੱਧਰ ਕਰਦੇ ਕੈਮਰਾ, ਇੱਧਰ ਥੋੜ੍ਹਾ ਸੈੱਟ ਲੱਗਦਾ ਗਾ। ਅੱਜ ਨਾ ਇੱਕ ਸਟੈਂਡ ਵੀ ਮੈਨੂੰ ਅੰਦਰ ਪਤਾ ਨਹੀਂ ਮੈਂ ਕਿੱਥੇ ਰੱਖ ਕੇ ਬੈਠੀ। ਲਓ ਜੀ, ਬਲੈਕ ਕਲਰ ਦੀ ਆ। ਇਹਦੇ ਵਿੱਚ ਸੇਮ ਦੋ ਇੱਕੋ ਜਿਹੀਆਂ ਬਣ ਗਈਆਂ। ਵੈਸੇ ਡਿਜ਼ਾਈਨ ਆਪਾਂ ਦੇਖਦੇ ਕਿਹੜਾ ਪਿਆ, ਡਿਜ਼ਾਈਨ ਸੇਮ ਹੀ ਪਾਤਾ। ਇਹ ਵਰਧਮਾਨ ਦੇ ਪੱਛਮ ਦੀਆਂ ਨੇ। ਇਹ ਆਪਾਂ ਜਾਕਟ ਕਿਸੇ ਦੀ ਬਣਾਈ ਸੀਗੀ। ਤੁਹਾਨੂੰ ਮੈਂ ਦੱਸਦੀ ਹੁੰਦੀ ਵੀ ਆਪਾਂ ਪੱਛਮ ਵੱਧ ਲੈ ਕੇ ਆਉਣੇ ਹੁੰਦੇ ਆ ਤੇ ਫਿਰ ਆਪਾਂ ਇਹ ਬਣਾ ਲਈਆਂ। ਲਓ ਦੇਖੋ, ਇਹ ਦੋ ਸੇਮ ਇੱਕੋ ਜਿਹੀਆਂ, ਕਲਰ ਵੀ ਡਿਜ਼ਾਈਨ ਵੀ। ਲਓ ਜੀ, ਲਓ, ਇੱਕੋ ਜਿਹੇ ਡਿਜ਼ਾਈਨ ਦੀਆਂ, ਵਰਧਮਾਨ ਦੀਆਂ ਨੇ। 200 ਰੁਪਈਆ ਰੇਟ ਰਹੂਗਾ, ਤੁਸੀਂ ਮੰਗਵਾ ਸਕਦੇ ਆ। ਇੱਕ ਆਹ ਬਲੈਕ ਕਲਰ ਦੀ ਆ ਗਈ।
ਜ਼ਿਆਦਾਤਰ ਮੈਨੂੰ ਇਹ ਪੱਛਮ ਦੀ ਕੋਈ ਕੋਈ ਚੀਜ਼ ਬਣੀ ਹੋਵੇ, ਮੈਨੂੰ ਸੋਹਣੀ ਇਹ ਲੱਗਦੀ ਆ, ਮੈਨੂੰ ਨਹੀਂ ਆਹ ਠੀਕ ਲੱਗਦੀ। ਸੋ ਇਹ ਸਾਨੂੰ 100 ਰੁਪਏ ਗੋਲਾ ਪੈਂਦਾ ਵਾ, ਇਹ ਸਾਨੂੰ 60 ਕੁ ਰੁਪਏ ਦਾ ਗੋਲਾ ਪੈਂਦਾ ਵਾ। ਤੇ ਪਰ ਇਹਦੀ ਸ਼ਾਈਨਿੰਗ ਚੀਜ਼ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। 200 ਰੁਪਈਆ ਰੇਟ ਆ। ਜ਼ਿਆਦਾਤਰ ਤਾਂ ਆਪਾਂ ਤਾਂ ਇਸੇ ਦੀਆਂ ਬਣਵਾਉਣੀਆਂ ਨੇ। ਦੇਖੋ ਜੀ, ਕਿੱਡਾ ਸੋਹਣਾ ਡਿਜ਼ਾਈਨ ਵੀ ਅਲੱਗ-ਅਲੱਗ ਪਾਏ ਆ ਨਾ, ਹਾਂ, ਅਲੱਗ-ਅਲੱਗ ਦੇ ਡਿਜ਼ਾਈਨ। ਦੇਖੋ ਕਿੱਡੀਆਂ ਸੋਹਣੀਆਂ ਬਣ ਕੇ। ਲਓ ਭੈਣ, ਰੋਪੜ ਵਾਲਿਆਂ ਦਾ ਫੋਨ ਆਇਆ ਸੀਗਾ ਤੇ ਮੈਨੂੰ ਕਲਰ ਦਾ ਨਹੀਂ ਪਤਾ ਲੱਗਦਾ ਸੀ ਵੀ ਇਹ ਕਿਹੜਾ ਕਲਰ ਆ। ਤੇ ਲਓ ਭੈਣ, ਤੁਸੀਂ ਵੇਖ ਲਓ, ਤੁਹਾਨੂੰ ਜਿਹੜੀਆਂ ਇਹਨਾਂ 'ਚ ਪਸੰਦ ਆ ਤੁਸੀਂ ਮੰਗਵਾ ਸਕਦੇ ਆ। ਦੇਖੋ, ਸੇਮ ਇੱਕੋ ਕਲਰ ਦੀਆਂ ਨੇ, ਇਹਦੇ ਨਾਲ ਦੇ ਕਲਰ ਹੋਰ ਵੀ ਆਪਾਂ ਬਣਨੇ ਦਿੱਤੇ ਹੋਏ ਆ। ਸੇਮ ਆਪਾਂ ਡਿਜ਼ਾਈਨ ਪਤਾ ਨਹੀਂ ਉਹ ਕਿਹੜਾ ਪਾਉਣਗੇ, ਤੇ ਕਲਰ ਆਪਾਂ ਇਹਦੇ ਨਾਲ ਦੇ ਦਿੱਤੇ, ਬਹੁਤ ਸੋਹਣਾ ਕਲਰ ਇਹਦੇ ਨਾਲ ਦੀਆਂ ਆਪਾਂ ਕੋਟੀਆਂ ਬਣਾਈਆਂ ਸੀਗੀਆਂ। ਤੇ ਫਿਰ ਇਹ ਕੋਟੀਆਂ ਆਪਾਂ ਬਣਾਈਆਂ ਸੀ, ਡਬਲ ਹੀ ਬਣਾਈਆਂ ਸੀ ਉਦੋਂ, ਫਿਰ ਪੱਛਮ ਵੱਧ ਲੈ ਕੇ ਆਈ ਸੀ ਕਿਉਂਕਿ ਫਿਰ ਨਾਲ ਦੀ ਮਿਲਦੀ ਨਹੀਂ ਹੈਗੀ। ਤੇ ਫਿਰ ਹੁਣ ਜਿੰਨੀ ਪੱਛਮ ਵਧੀ, ਫਿਰ ਆਪਾਂ ਇਕੱਲੀਆਂ ਟੋਪੀਆਂ ਹੀ ਬਣਵਾ ਲਈਆਂ ਇਹਦੀਆਂ। ਤੇ ਹੁਣ ਇਹ ਫਿਰ ਬਣ ਕੇ ਆਉਣਗੀਆਂ, ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ। ਲਓ ਜੀ, ਦੇਖ ਲਓ, ਡਿਜ਼ਾਈਨ ਵੀ ਸੋਹਣਾ ਪਾ ਕੇ ਦਿੱਤਾ ਵਾ, ਬਹੁਤ ਵਧੀਆ। ਨਿੱਘੀਆਂ ਬਹੁਤ ਹੁੰਦੀਆਂ ਨੇ। ਮੈਂ ਤਾਂ ਸਰਹੰਦ ਗਈ ਸੀ, ਮੈਂ ਤਾਂ ਜਮਾਂ ਹੀ ਨਹੀਂ ਸੀ ਲਾਹੁੰਦੀ, ਮੈਂ ਤਾਂ ਵਸਾਹ ਹੀ ਨਹੀਂ ਸੀ ਖਾਂਦੀ, ਤੇ ਵਧੀਆ ਮੈਨੂੰ ਆਰਾਮਦਾਰੀ ਰਹੀ। ਮਤਲਬ ਕੀ ਹੋਇਆ ਤੈਨੂੰ? ਉਹਨਾਂ ਦਾ ਬਿੱਲੀ ਆਈ ਹੋਈ, ਹੁਣ ਕੁੱਤੀ ਭੌਂਕੀ ਜਾਂਦੀ ਵਿੱਚ। ਤੇ ਬਿਲਕੁਲ ਨਹੀਂ ਆਪਣਾ ਤਾਂ ਸਿਰ ਸੁਰ ਐਂ ਦੁਖਦਾ ਹੈਗਾ, ਬਿਲਕੁਲ ਹੌਲਾ ਆਰਾਮਦਾਈ ਰਹਿੰਦੀ। ਮੈਂ ਤਾਂ ਜਮਾਂ ਹੀ ਨਹੀਂ ਸੀ ਲਾਹੁੰਦੀ, ਮੇਰੀਆਂ ਤਾਂ ਕਈ ਬਣਾਈਆਂ ਹੋਈਆਂ ਨੇ, ਬਹੁਤ ਨਿੱਘਾ ਸਿਰ ਰਹਿੰਦਾ ਗਾ। ਲਓ ਜੀ, ਇਹ ਹੋ ਗਈਆਂ 200 ਰੁਪਈਆ ਰੇਟ। ਇਹ ਫਰੋਜੀ ਕਲਰ ਦੇ, ਫਰੋਜੀ ਕਲਰ ਦੀਆਂ ਵੀ ਹੋਰ ਆਉਣਗੀਆਂ ਬਣ ਕੇ, ਕਿਉਂਕਿ ਇਹ ਵੀ ਆਪਾਂ ਕੁਛ ਬਣਾਇਆ ਸੀ, ਇਹਦੇ ਨਾਲ ਪੱਛਮ ਵੱਧ ਗਈ। ਫਿਰ ਆਪਾਂ ਤੁਹਾਨੂੰ ਦੱਸਿਆ ਜਿਹੜੀ ਵਧੀ ਹੁੰਦੀ ਪੱਛਮ, ਫਿਰ ਆਪਾਂ ਉਹਦੀਆਂ ਟੋਪੀਆਂ ਜਰਾਬਾਂ ਇਸ ਤਰ੍ਹਾਂ ਬਣਾ ਲੈਂਦੇ ਹੁੰਦੇ ਹਾਂ। ਜਰਾਬਾਂ ਵੀ ਆਖਿਆ ਵਾ ਉਹਨਾਂ ਨੂੰ, ਜਰਾਬਾਂ ਵੀ ਆਉਣਗੀਆਂ, ਜਰਾਬਾਂ ਵੀ ਬਣ, ਜਰਾਬਾਂ ਹਜੇ ਪਹੁੰਚੇ ਨਹੀਂ, ਮੈਂ ਜਰਾਬਾਂ ਵੀ ਦਿਖਾ ਦਿੰਦੀ। ਲਓ ਜੀ, 200 ਰੁਪਈਆ ਰੇਟ ਰਹੂਗਾ। ਇਹ ਪੀਚ ਕਲਰ ਦੇਖੋ, ਲਓ ਜੀ, ਇਹਨਾਂ ਤੁਹਾਡੇ ਕੋਈ ਵੀ ਪਸੰਦ ਹੋਵੇ ਤਾਂ ਆਪਾਂ ਤੁਹਾਨੂੰ ਟੋਪੀਆਂ ਦਿਖਾਤੀਆਂ। ਲਓ ਜੀ, 200 ਰੁਪਈਆ ਰੇਟ ਰਹੂਗਾ। ਐਂ ਡਿਜ਼ਾਈਨ ਵੀ ਉੱਪਰੋਂ ਵੇਖੋ, ਐਂ ਤਰ੍ਹਾਂ ਪਾਇਆ ਹੋਇਆ ਵਾ। ਐਂ ਨਹੀਂ ਬਣਾਉਣ ਵਾਲੀਆਂ ਵੀ ਇਸ ਤਰ੍ਹਾਂ ਨਹੀਂ ਬਣਾ ਕੇ ਦਿੰਦੀਆਂ, ਸਿੱਧੀ ਸਿੱਧੀਆਂ ਨਹੀਂ। ਐ ਵਧੀਆ ਡਿਜ਼ਾਈਨ, ਸ਼ਾਇਦ ਮਤਲਬ ਸੇਮ ਨਹੀਂ, ਇਹ ਡਿਜ਼ਾਈਨ ਦਾ ਵੱਖਰਾ ਵੱਖਰਾ ਵਾ। ਸ਼ਾਈਨਿੰਗ ਦੇਖੋ ਕਿੱਡੀ ਸੋਹਣੀ ਆ, ਮੈਨੂੰ ਬਹੁਤ ਸੋਹਣੀ ਲੱਗਦੀ ਹੈ ਪੱਛਮ ਦੀ ਚੀਜ਼ ਬਣੀ ਹੋਈ। ਮੈਂ ਤਾਂ ਲਈ ਆਪਦੇ ਲਈ ਕੁਛ ਬਣਾਵਾਂ, ਮੈਂ ਤਾਂ ਇਸੇ ਪੱਛਮ ਦੀ ਬਣਾਉਣੀ ਹੁੰਦੀ ਹੈ ਤਿੰਨ ਪਲਾਈ ਦੀ, ਕਿਉਂਕਿ ਤਿੰਨ ਪਲਾਈ ਲੋਕਲ ਨਾ ਨਾ ਲਵੇ, ਜਿਹੜੀ ਦੂਜੀ ਹੁੰਦੀ ਹੈ 60 ਰੁਪਏ ਦਾ ਗੋਲਾ ਬਹੁਤ ਵਧੀਆ ਹੁੰਦਾ ਵਾ, ਉਹ ਪੱਛਮ ਲਵੇ। ਤੇ ਜਿਹੜੀ ਮੈਂ ਭੈਣ ਨੂੰ ਮੋਗੇ ਵਾਲੀ ਭੈਣ ਨੂੰ ਬਲੌਜ ਘੱਲੇ, ਉਹ ਮੈਂ 80 ਰੁਪਏ ਵਾਲਾ ਗੋਲਾ ਲਈ ਸੀਗੀ। ਲਓ ਜੀ, ਜੋ ਕਿੱਡਾ ਸੋਹਣਾ ਕਲਰ। ਇਹ ਆਪਾਂ ਦੋ ਕੋਟੀਆਂ ਬਣਾ ਕੇ ਘੱਲੀਆਂ ਸੀ, ਜਿਹੜੀ ਵੱਧ ਗਈ ਆਪਾਂ ਉਹਨਾਂ ਨੂੰ ਆਖਿਆ ਵੀ ਸਾਨੂੰ ਟੋਪੀਆਂ ਹੀ ਬਣਾ ਦਿਓ ਇਹਦੇ ਨਾਲ ਦੀਆਂ। ਦੇਖੋ ਹੋਰ ਕਿਹੜਾ ਡਿਜ਼ਾਈਨ ਪਾ ਕੇ ਦਿੰਦੇ ਇਹਦੇ 'ਚ। ਵਾਈਟ ਚਿੱਟੇ ਕਲਰ ਦੀਆਂ ਮੰਗ ਆਈ ਹੋਈ ਆ ਵੀ ਚਿੱਟੇ ਦੀਆਂ ਬਣਾ ਕੇ ਦਿਓ। ਚਿੱਟੇ ਦੀ ਆਪਣੇ ਕੋਲ ਨਾ ਚਿੱਟੇ ਦੀ ਪੱਛਮ ਨਹੀਂ ਸੀਗੀ, ਤੇ ਪੱਛਮ ਜਿਹੜੇ ਆਪਾਂ ਆਰਡਰ ਘੱਲਣੇ ਉਹ ਹੀ ਸੀਗੀ। ਕਈ ਵਾਰ ਕੋਈ ਚਿੱਟੇ ਦੇ ਵਿੱਚ ਵੀ ਫਰਕ ਹੁੰਦਾ ਵਾ, ਤੇ ਫਿਰ ਆਪਾਂ ਹਜੇ ਚਿੱਟੀਆਂ ਹੈ ਨਹੀਂ ਸੀ, ਚਿੱਟੀਆਂ ਵੀ ਬਣਾ ਕੇ ਦੇਣ। ਇੰਨਾ ਰੌਲਾ ਪਾਉਂਦੇ ਆ ਨਾ। ਲੋ ਜੀ, ਵਿੱਚ ਜਾਨਵਰ ਬੋਲਣ ਲੱਗ ਗਏ ਆ। ਚਲੋ ਜੀ, ਬਹੁਤ ਧੰਨਵਾਦ।